ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to our another vlog. ਅੱਜ ਹੈਗੀ ਸੀ ਬੱਚਿਆਂ ਨੂੰ ਛੁੱਟੀ ਤੇ ਆਪਾਂ ਬਣਾਏ ਸਵੇਰੇ ਸਵੇਰੇ ਛੋਲੇ ਕੁਲਚੇ। ਕੈਨੇਡਾ ਵਿੱਚ ਇਹ ਵੈਸੇ ਵਧੀਆ ਵੀ ਹੈ ਚੀਜ਼ ਇੱਕ, ਤੇ ਪਤਾ ਨਹੀਂ ਹੁਣ ਮੇਰੇ ਅਕੋਰਡਿੰਗ ਤਾਂ ਵਧੀਆ ਵੀ ਹੈ ਤੇ ਘਟੀਆ ਤਾਂ ਕਹਿ ਨਹੀਂ ਸਕਦੇ, ਬਟ ਸੋਚ ਆਪੋ ਆਪਣੀ ਹੁੰਦੀ ਹੈ ਕਿ ਜਿਹੜੀ ਚੀਜ਼ ਜਿਵੇਂ ਹੁਣ ਇੱਥੇ ਨਹੀਂ ਹੈ, ਇਸ ਆਸਾਨੀ ਨਾਲ ਕੋਈ ਵੀ ਨਹੀਂ ਮਿਲਦੀ ਜਾਂ ਨਹੀਂ ਇੱਥੇ ਕੋਸਟਲੀ ਹੈ, ਤਾਂ ਆਪਾਂ ਉਹਨੂੰ ਘਰ ਬਣਾ ਕੇ ਵੀ ਖਾ ਸਕਦੇ ਹਾਂ। ਇਹਦੇ ਨਾਲ ਕੀ ਹੈ, ਆਪਣੀ ਉਹ ਵੀ ਸੇਫਟੀ ਵੀ ਹੈ ਅਤੇ ਆਪਣੀ ਚੀਜ਼ ਆਪਣੀ ਮਨਪਸੰਦ ਦੀ ਫਰੈਸ਼ ਖਾ ਸਕਦੇ ਹਾਂ। ਫਿਰ ਅਸੀਂ ਨਿਕਲ ਗਏ ਘਰੋਂ ਘਰੋਂ ਅਸੀਂ ਲਈ ਬੱਸ। ਫਿਰ ਆਪਾਂ ਨੇ ਰਸਤੇ ਦੇ ਵਿੱਚ ਔਨ the way shoot ਕੀਤਾ। ਲਾਇਬ੍ਰੇਰੀ ਦੇ ਵਿੱਚ ਇੱਥੇ ਕਹਿੰਦੇ ਬਹੁਤ ਮਤਲਬ ਫੈਸਿਲਿਟੀਜ਼ ਨੇ, ਅਸੀਂ ਕਿਹਾ ਚਲੋ ਦੇਖ ਕੇ ਆਉਂਦੇ ਹਾਂ। ਅਤੇ ਲਾਇਬ੍ਰੇਰੀ ਦੇ ਵਿੱਚ ਲਾਇਬ੍ਰੇਰੀ ਥੋੜ੍ਹੀ ਮਤਲਬ ਇੱਥੇ ਕੀ ਹੈ, ਪਾਸ ਹੀ ਹੈ, ਹਰੇਕ ਆਪਣੇ ਏਰੀਏ ਦੇ ਅਕੋਰਡਿੰਗ ਨੂੰ ਪੈਂਦੀ ਹੈ ਲਾਇਬ੍ਰੇਰੀ। ਅਤੇ ਅਸੀਂ ਹੁਣ ਲਾਇਬ੍ਰੇਰੀ ਪਹੁੰਚ ਗਏ। ਲਾਇਬ੍ਰੇਰੀ ਦਾ ਬਾਹਰ ਦਾ ਵਿਊ ਵੀ ਬਹੁਤ ਵਧੀਆ ਸੀ ਅਤੇ ਸਾਈਡ 'ਤੇ ਇੱਕ ਜੈਨਸਿਸ ਸੈਂਟਰ ਬਣਿਆ ਹੋਇਆ ਇੱਥੇ, I think culture programme ਵਗੈਰਾ ਅਰੇਂਜ ਕੀਤੇ ਜਾਂਦੇ ਨੇ। ਇੱਥੇ ਹਜੇ ਮੈਂ ਵੀ ਨਹੀਂ ਗਈ, ਫਿਰ ਕਦੇ ਜਾਵਾਂਗੇ, ਫਿਰ ਸ਼ੂਟ ਕਰਕੇ ਆਵਾਂਗੇ, ਦੇਖਾਂਗੇ ਕੀ ਕੀ ਹੈ ਇੱਥੇ, ਕੀ ਹੁੰਦਾ ਏ। ਅਤੇ ਬਾਹਰ ਦਾ ਵਿਊ ਵੀ ਬਹੁਤ ਅੱਛਾ ਸੀ, ਕਾਫੀ ਵੱਡੀ ਹੈ ਲਾਇਬ੍ਰੇਰੀ ਬਹੁਤ ਜ਼ਿਆਦਾ। ਸਰਦਾਰ ਜੀ ਅੱਗੇ ਤੁਰੇ ਜਾ ਰਹੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਪਿੱਛੇ ਸ਼ੂਟ ਹੋ ਰਿਹਾ। ਫਾਈਨਲੀ ਅਸੀਂ ਲਾਇਬ੍ਰੇਰੀ ਦੇ ਵਿੱਚ ਪਹੁੰਚ ਗਏ। ਅਪ ਲਾਇਬ੍ਰੇਰੀ ਦਾ ਆਪਣੇ ਆਪ ਡੋਰ ਓਪਨ ਹੋਇਆ, ਗੁੱਡ ਫੀਲਿੰਗ। ਹਾਂਜੀ, ਇਹ ਸੀ ਲਾਇਬ੍ਰੇਰੀ ਦੇ ਬਾਹਰ ਮੇਨ ਐਂਟਰੈਂਸ ਦੇ ਨੋਟਿਸ ਬੋਰਡ ਵਗੈਰਾ ਲੱਗਿਆ ਹੋਇਆ। ਇੱਥੇ ਪ੍ਰੋਗਰਾਮ ਵਗੈਰਾ ਦੱਸੇ ਹੁੰਦੇ ਨੇ ਵੀ ਕਿਹੜੇ ਕਿਹੜੇ ਇੱਥੇ ਪ੍ਰੋਗਰਾਮ ਹੁੰਦੇ ਨੇ ਜਾਂ ਆਉਣ ਵਾਲੇ ਪ੍ਰੋਗਰਾਮ ਨੇ। ਬਾਹਰ ਇੱਥੇ ਉੱਪਰ ਜਿੰਮ ਵੀ ਹੈ ਲਾਇਬ੍ਰੇਰੀ ਦੇ, ਅਤੇ ਇੱਥੇ ਨੀਚੇ ਸਾਈਡ 'ਤੇ ਸਵਿਮਿੰਗ ਪੂਲ ਹੈ। ਇਹ ਆਫਿਸ ਬਣਿਆ ਹੋਇਆ ਉਹਨਾਂ ਦਾ, ਸਪੋਰਟਸ ਕਲੱਬ ਵਾਲਿਆਂ ਦਾ, ਕੋਈ ਵੀ ਆਪਾਂ ਸਪੋਰਟਸ 'ਚ ਜੁਆਇਨ ਕਰਨਾ। ਇਹ ਕੈਲਗਰੀ ਪਬਲਿਕ ਲਾਇਬ੍ਰੇਰੀ। ਇੱਥੇ ਬਾਹਰ ਰਿਟਰਨ ਵਿੰਡੋ ਬਣੀ ਹੋਈ ਹੈ ਬੁੱਕਸ ਰਿਟਰਨ ਕਰਨ ਦੇ ਲਈ। ਅਤੇ ਮੇਨ ਐਂਟਰੈਂਸ 'ਤੇ ਇਹਨਾਂ ਦੇ ਓਪਨਿੰਗ ਆਵਰਸ ਲੱਗਿਆ ਹੋਇਆ, ਸ਼ਡਿਊਲ ਕੀ ਹੈ, ਕਦੋਂ ਓਪਨ ਹੁੰਦੀ ਹੈ, ਕਦੋਂ ਬੰਦ ਹੁੰਦੀ ਹੈ ਲਾਇਬ੍ਰੇਰੀ। ਮੋਸਟਲੀ ਡੇਜ਼ ਤਾਂ ਓਪਨ ਹੀ ਹੁੰਦੀ ਹੈ, ਬਟ ਉਹੀ ਹੈ ਥੋੜ੍ਹਾ ਟਾਈਮ ਘੱਟ ਹੋ ਜਾਂਦਾ ਬਸ, ਆਵਰਸ ਘੱਟ ਜਾਂਦੇ ਨੇ। ਬਾਕੀ ਬੁੱਕਸ ਬਹੁਤ ਸਾਰੀਆਂ ਨੇ ਇੱਥੇ, ਬਹੁਤ ਅੱਛੀ ਅੱਛੀ ਬੁੱਕਸ ਨੇ, ਸਾਰੇ ਤਰ੍ਹਾਂ ਦੀਆਂ ਬੁੱਕਸ ਮਿਲ ਜਾਂਦੀਆਂ ਤੁਹਾਨੂੰ, general, mystery, fiction, non fiction.
ਬਹੁਤ ਅੱਛੀ ਹੈ, ਕਾਫੀ ਵੱਡੀ ਲਾਇਬ੍ਰੇਰੀ, ਬੱਚਿਆਂ ਦੇ ਲਈ ਵੀ ਬਹੁਤ ਅੱਛਾ ਹੈ, ਕਿਡਸ ਦੇ ਲਈ ਸਪੈਸ਼ਲ ਇੱਕ ਅਲੱਗ ਤੋਂ ਬਣਿਆ ਹੋਈ ਹੈ ਅਤੇ ਪਰਸਨਲ ਕੰਪਿਊਟਰਸ ਵਗੈਰਾ ਅਵੇਲੇਬਲ ਨੇ ਇੱਥੇ। ਬੱਚਿਆਂ ਦੇ ਲਈ ਪਜ਼ਲ ਵਗੈਰਾ ਰੱਖੀਆਂ ਹੋਈਆਂ, ਸੋਲਵ ਕਰਦੇ ਆ ਬੱਚੇ ਆ ਕੇ ਆਪਣਾ। ਫਿਰ ਇੱਥੋਂ ਕੀ ਹੈ, ਲਾਇਬ੍ਰੇਰੀ ਦੇ ਵਿੱਚੋਂ ਤੁਸੀਂ ਮਤਲਬ ਆਪਣਾ ਪ੍ਰਿੰਟ ਵਗੈਰਾ ਵੀ ਲੈ ਸਕਦੇ ਹੋ। ਪਹਿਲਾਂ ਇੱਥੇ ਮੈਂਬਰਸ਼ਿਪ ਕਾਰਡ ਬਣਾਉਣਾ ਪੈਂਦਾ ਏ। ਫਿਰ ਕਾਰਡ ਬਣਾਉਣ ਦੇ ਲਈ ਮਤਲਬ ਤੁਹਾਨੂੰ ਉਹ ਸਟੇਟਸ ਪ੍ਰੂਫ ਦੇਣਾ ਪੈਂਦਾ ਇੱਕ ਵੀ ਤੁਸੀਂ ਕਿਹੜੇ ਉਸ 'ਤੇ ਹੋ, ਵਰਕ ਵੀਜ਼ਾ 'ਤੇ, ਪਰ ਪੀ ਆਰ ਹੋ ਜਾਂ ਸਟੂਡੈਂਟ ਹੋ, ਜੋ ਵੀ ਹੋ। ਫਿਰ ਉਹਦਾ ਇਹ ਫਾਇਦਾ ਹੁੰਦਾ ਕਿ ਤੁਸੀਂ ਜਿਵੇਂ ਕੋਈ ਵੀ ਪ੍ਰਿੰਟ ਲੈਣਾ ਤਾਂ ਤੁਸੀਂ ਮਹੀਨੇ ਦੇ ਪੰਜਾਹ ਪ੍ਰਿੰਟ ਬਲੈਕ ਐਂਡ ਵਾਈਟ ਲੈ ਸਕਦੇ ਹੋ ਅਤੇ ਕਲਰਸ ਪ੍ਰਿੰਟ ਟਵੰਟੀ ਲੈ ਸਕਦੇ ਹੋ। ਨਹੀਂ ਤਾਂ ਬਾਹਰ ਬਹੁਤ ਕੋਸਟਲੀ ਨੇ ਨਾ ਪ੍ਰਿੰਟ, ਕਿਉਂਕਿ ਰਿਜ਼ਿਊਮ ਵਗੈਰਾ ਦੇਣਾ ਹੁੰਦਾ ਹੈ ਬੱਚਿਆਂ ਨੇ ਜੋਬ ਦੇ ਲਈ, ਤਾਂ ਫਿਰ ਇੱਥੋਂ ਪ੍ਰਿੰਟ ਕਢਾ ਕੇ ਲੈ ਜਾਂਦੇ ਆ। ਅਤੇ ਅੱਜ ਅਸੀਂ ਵੀ ਆਏ ਸੀ, ਫਿਰ ਸਰਦਾਰ ਜੀ ਨੇ ਵੀ ਕਢਾਏ ਆਪਣੇ ਲਈ ਪ੍ਰਿੰਟ ਚਾਹੀਦੇ ਸੀ ਇਹਨਾਂ ਨੂੰ। ਪਹਿਲਾਂ ਆਪਣੀ ਇਨਫੋਰਮੇਸ਼ਨ, ਮੈਂਬਰਸ਼ਿਪ ਕਾਰਡ ਐਂਟਰ ਕਰਨਾ ਹੈ, ਫੋਨ ਨੰਬਰ, ਫਿਰ ਤੁਸੀਂ ਆਪਣਾ ਪ੍ਰਿੰਟ ਲੈ ਸਕਦੇ ਹੋ। ਅਤੇ ਬਹੁਤ ਵੱਡੀ ਹੈ ਲਾਇਬ੍ਰੇਰੀ। ਅੱਛਾ ਜੀ। ਫਿਰ ਅਸੀਂ ਕਰਨੀ ਸੀ ਇੱਥੇ ਬੁੱਕ ਰਿਟਰਨ। ਫਿਰ ਅਸੀਂ ਆਏ ਆਪਣੇ ਬਾਹਰ, ਬੁੱਕ ਰਿਟਰਨ ਵਿੰਡੋ ਬਣੀ ਹੋਈ ਹੈ। ਪਹਿਲਾਂ ਤੁਸੀਂ ਇੱਥੇ ਬਾਹਰ ਬੁੱਕ ਸਕੈਨ ਕਰਨੀ ਹੈ। ਸਕੈਨ ਕਰਨ ਤੋਂ ਬਾਅਦ ਫਿਰ ਉਹ ਬੁੱਕ ਉੱਥੇ ਰੱਖਣੀ ਹੈ ਤਾਂ ਉਹ ਆਪਣੇ ਆਪ ਬੁੱਕ ਅੰਦਰ ਚਲੀ ਜਾਏਗੀ। ਅਤੇ ਫਿਰ ਅਸੀਂ ਪਹਿਲਾਂ ਪਹਿਲੀ ਬੁੱਕ ਰੱਖੀ, ਫਿਰ ਉਹ ਕੁਛ ਇਨਫੋਰਮੇਸ਼ਨ ਮੰਗਦੇ ਨੇ, ਉਹ ਆਪਾਂ ਫਿਲ ਕੀਤੀ ਸਾਰੀ ਜੋ ਜੋ। ਫਿਰ ਦੂਜੀ ਬੁੱਕ ਰੱਖ ਕੇ ਫਿਰ ਉੱਥੇ ਇਨਫੋਰਮੇਸ਼ਨ ਜੋ ਭਰਨੀ ਸੀ, ਲੈਂਗੁਏਜ ਪੁੱਛਦੇ ਹੋ ਤੁਸੀਂ ਕਿਹੜੀ ਲੈਂਗੁਏਜ ਯੂਜ਼ ਕਰਨੀ ਹੈ। ਪੰਜਾਬੀ ਵੀ ਇੱਥੇ ਯੂਜ਼ ਕਰ ਸਕਦੇ ਹੋ, ਇੰਗਲਿਸ਼, ਪੰਜਾਬੀ। ਇਹਦੇ 'ਚ ਆਪਾਂ ਨੂੰ ਰਿਸਿਪਟ ਮਿਲ ਗਈ ਕਿ ਹਾਂਜੀ, ਬੁੱਕ ਰਿਟਰਨ ਹੋ ਗਈ ਤੁਹਾਡੀ। ਅੱਛਾ ਜੀ, ਓਕੇ, ਬਾਏ। ਇੱਥੇ ਕਰਦੇ ਹਾਂ ਅਸੀਂ ਆਪਣੇ ਵਲੋਗ the and.